ਕੋਈ ਵੀ ਰਾਗੀ ਸਿੰਘ ਆਪਣੇ ਬੱਚੇ ਨੂੰ ਰਾਗੀ ਬਣਾਉਣਾ ਨਹੀਂ ਮੰਨਦਾ, ਕੋਈ ਗ੍ਰੰਥੀ ਸਿੰਘ ਆਪਣੇ ਬੱਚੇ ਨੂੰ ਗ੍ਰੰਥੀ ਬਣਾਉਣਾ ਨਹੀਂ ਮੰਨਦਾ। ਅਖੰਡ ਪਾਠ ਸਾਹਿਬ ਦੀ ਭੇਟਾ ਇੱਕੀ ਹਜ਼ਾਰ ਰੁਪਇਆ ਹੋਵੇ ਤਾਂ ਜੋ ਜਿਹੜੇ ਕਰਨ ਆਉਣੇ ਉਹ ਖੁਸ਼ੀ ਨਾਲ ਕਰਨ।
ਹੂੰ ਹੂੰ
ਉਹ ਕਿਹੜਾ ਇਹਨਾਂ ਨੇ ਨਹੀਂ ਪੈਸੇ ਫੂਕਣੇ ਹੁੰਦੇ।
ਹੂੰ
ਹਾਂਜੀ, ਤੇ ਅਖੰਡ ਪਾਠ ਸਾਹਿਬ ਦੀ ਭੇਟਾ ਇਕੱਤੀ ਹਜ਼ਾਰ ਹੋਵੇ। ਕੋਈ ਵੀ ਰਾਗੀ ਸਿੰਘ ਆਪਣੇ ਬੱਚੇ ਨੂੰ ਰਾਗੀ ਬਣਾਉਣਾ ਨਹੀਂ ਮੰਨਦਾ, ਕੋਈ ਗ੍ਰੰਥੀ ਸਿੰਘ ਆਪਣੇ ਬੱਚੇ ਨੂੰ ਗ੍ਰੰਥੀ ਬਣਾਉਣਾ ਨਹੀਂ ਮੰਨਦਾ।
ਹੂੰ
ਹਾਂਜੀ, ਨਵੇਂ ਕਿੱਥੋਂ ਆਉਣਗੇ? ਜੇ ਇਹਨਾਂ ਦੀ ਕਦਰ ਕਰੀ ਹੋਊਗੀ ਤਾਂ ਆਉਣਗੇ। ਕਦਰ ਅਸੀਂ ਲੋਕ ਕਰ ਨਹੀਂ ਰਹੇ, ਅਸੀਂ ਲੋਕ ਇਹਨਾਂ ਨੂੰ ਬਈ ਬਸ ਤਾਂ ਵਿਹਲੇ ਤੁਰੇ ਫਿਰਦੇ ਆ।
ਹੂੰ
ਹਾਂਜੀ, ਤੇ ਇਸ ਕਰਕੇ ਜਿਹੜੀ ਪਾਠੀਆਂ ਦਾ ਗ੍ਰਾਫ ਆ ਉਹ ਬਹੁਤ ਨੀਵਾਂ ਜਾ ਰਿਹਾ। ਇੱਕ ਤੁਸੀਂ ਦੇਖਿਆ ਸੀ ਨਾ, ਪੰਜ ਛੇ ਸਾਲ ਦੀ ਵੀਡੀਓ ਆ,
ਬੇਟੀ ਬੱਚੀ ਰੋ ਰਹੀ ਹੈ।
ਨਹੀਂ ਨਹੀਂ ਉਹ ਖੋਸੇ ਹੋ ਰਹੀਆਂ ਕੋਈ, ਉਹਨਾਂ ਨੇ ਗ੍ਰੰਥੀ ਸਿੰਘ ਕੁੱਟੇ ਸੀਗੇ।
ਹੂੰ ਹੂੰ ਅੱਛਾ। ਹੂੰ
ਉਹਨਾਂ ਦਾ ਕਾਰਨ ਕੀ ਸੀ? ਕਹਿੰਦੇ ਨੇ ਜਠੇਰਿਆਂ ਤੇ ਪਾਠ ਕੀਤਾ ਹੈ। ਭਾਈ ਤੁਸੀਂ ਇਹਨਾਂ ਨੂੰ ਪੱਕੀਆਂ ਨੌਕਰੀਆਂ ਦੇ ਦਿਓ, ਇਹਨਾਂ ਨੂੰ ਨੌਕਰੀਆਂ ਪੱਕੀਆਂ ਦੇ ਦਿਓ, ਸ਼੍ਰੋਮਣੀ ਕਮੇਟੀ ਇਹਨਾਂ ਨੂੰ ਸੰਘੀਲ ਲਵੇ।
ਹੂੰ ਹੂੰ
ਹਾਂਜੀ, ਸ਼੍ਰੋਮਣੀ ਕਮੇਟੀ ਇਹਨਾਂ ਨੂੰ ਪੱਕੀ ਤਨਖਾਹ ਲਾ ਦੇਵੇ। ਇਹ ਕਾਹਨੂੰ ਜਾਣ?
ਹੂੰ
ਨਾ ਇਹ ਪੀਰਾਂ ਤੇ ਜਾਣ, ਨਾ ਇਹ ਜਠੇਰਿਆਂ ਤੇ ਜਾਣ, ਨਾ ਕਿਤੇ ਹੋਰ ਪਾਸੇ ਜਾਣ।
ਹੂੰ
ਇਹ ਜਦੋਂ ਘਰੋਂ ਇਹ ਢਿੱਡ ਤਾਂ ਮੰਗਣ ਨੂੰ, ਖਾਣ ਨੂੰ ਮੰਗਦਾ ਨਾ ਕੁਛ, ਜਿਹੜੇ ਘਰ 'ਚ ਬੱਚੇ ਆ ਉਹ ਤਾਂ ਖਾਣ ਨੂੰ ਮੰਗਦੇ ਆ ਨਾ ਕੁਛ। ਜਦੋਂ ਪਾਠੀਆਂ ਦੀ ਬੇਕਦਰੀ ਆ, ਸਾਰੇ ਪਾਸੇ ਗੁਰੂ ਕੇ ਵਜ਼ੀਰਾਂ ਦੀ ਬੇਕਦਰੀ ਆ, ਇੱਕ ਪਾਸੇ ਉਹਦੀ ਮਹਿਮਾ ਕਰਨਗੇ ਵੀ ਬਾਬੇ ਬੁੱਢੇ ਸਾਹਿਬ ਦੇ ਦਰਜੇ ਤੇ ਬੈਠੇ ਆ।
ਹੂੰ ਹੂੰ
ਯਾਰ ਬਾਬਾ ਬੁੱਢਾ ਸਾਹਿਬ ਪੂਰਨ ਬ੍ਰਹਮ ਗਿਆਨੀ।
ਹੂੰ ਹੂੰ
ਹਾਂਜੀ, ਤੁਸੀਂ ਇੱਕ ਤਾਂ ਉਹਨਾਂ ਦੀ ਗੁਰ ਇਹ ਕਹਿ ਲਓ ਵੀ ਉਹਨਾਂ ਦੇ ਬਰਾਬਰ ਦਾ ਹੱਕ ਦਿੰਦੇ ਆ, ਇੱਕ ਪਾਸੇ ਤੁਸੀਂ ਉਹਨਾਂ ਨੂੰ ਐਂ ਕਹਿ ਲਓ ਵੀ ਤੁਸੀਂ ਉਹਨਾਂ ਨੂੰ ਭੇਟਾ ਦੇਣ ਲੱਗੇ ਵੈਸੇ ਲੋਕ ਕਰੋ ਨੇ। ਇਸ ਕਰਕੇ ਪਾਠੀਆਂ ਦੇ ਹਾਲਾਤ ਆ ਜਿਹੜੇ ਅੱਜ ਬੜੇ ਮਾੜੇ ਹਾਲਾਤ ਆ।
ਇਕੱਠੇ ਹੋ ਕੇ ਹੰਬਲਾ ਮਾਰਨਾ ਪੈਣਾ।
ਬਾਬਾ ਜੀ, ਕੁਛ ਆਦਤਾਂ ਪਾਠੀਆਂ ਨੂੰ ਵੀ ਸੁਧਾਰਨੀਆਂ ਪੈਣਗੀਆਂ, ਕੁਛ ਕੰਮ ਸੁਧਾਰਨੇ ਪੈਣਗੇ, ਆਪਣਾ ਜੀਵਨ ਤਾਂ ਚੱਕਣਾ ਪਊਗਾ।
ਹੂੰ
ਸੌ ਗ੍ਰੰਥੀ ਸਿੰਘ ਖੜਾ ਕਰ ਲਓ, ਸੌ ਦੇ ਵਿੱਚੋਂ ਮੈਂ ਸਾਰਿਆਂ ਨੂੰ ਇਹ ਨਹੀਂ ਕਹੂੰਗਾ ਵੀ ਸਾਰੇ ਗਲਤ ਹੁੰਦੇ, ਨਹੀਂ, ਬਹੁਤ ਬੜੇ ਪਿਆਰੇ ਵੀ ਹੁੰਦੇ ਆ।
ਹੂੰ
ਸੌ ਪਾਠੀ ਸਿੰਘ ਨੂੰ ਖੜਾ ਕਰ ਲਓ, ਸੌ ਦੇ ਵਿੱਚੋਂ ਸਾਰੇ ਕਹਿਣਗੇ ਮੈਂ ਵੀ ਡਿਊਟੀ ਲਾਉਂਦਾ, ਮੈਂ ਵੀ ਡਿਊਟੀ ਲਾਉਂਦਾ, ਮੈਂ ਵੀ ਡਿਊਟੀ ਲਾਉਂਦਾ, ਮੈਂ ਵੀ ਲਾਉਂਦਾ, ਮੈਂ ਵੀ ਲਾਉਂਦਾ, ਓਕੇ। ਪਰ ਇਹਨਾਂ ਸੌ ਵਿੱਚੋਂ ਇਹਨਾਂ ਨੂੰ ਪੁੱਛਿਆ ਜਾਵੇ ਤੁਸੀਂ ਆਪਣਾ ਨਿਤਨੇਮ ਕਿੰਨਾ ਕੁ ਕਰਦੇ ਆ? ਅਸੀਂ ਉਹ ਕਰਨਾ ਭੁੱਲ ਗਏ। ਅਸੀਂ ਪੈਸੇ ਭੇਟਾ ਲੈ ਕੇ ਬਾਣੀ ਪੜ੍ਹੀ ਆ ਨਾ, ਦੂਜੇ ਵਾਸਤੇ ਪੜ੍ਹੀ ਆ, ਅਸੀਂ ਆਪਣੇ ਵਾਸਤੇ ਥੋੜ੍ਹੀ ਪੜ੍ਹੀ ਆ।
ਹੂੰ
ਭੇਟਾ ਲੈ ਕੇ ਬਾਣੀ ਪੜ੍ਹੀ, ਆਪਣੇ ਜੋਗਾ ਅਸੀਂ ਭੁੱਲ ਗਏ, ਕਰਨਾ ਛੱਡ ਗਏ।
ਹੂੰ
ਜਦੋਂ ਅਸੀਂ ਆਪਣਾ ਹੀ ਕਹਿੰਦੇ ਜੀਵਨ ਸੁਧਾਰ ਲਾਂਗੇ ਤੇ ਗੁਰਬਾਣੀ ਕਹਿੰਦੀ ਆ ਵੀ ਜਿਹੜੀ ਇਹ ਮਾਇਆ ਹੈ ਇਹ ਪਿੱਛੇ ਪਿੱਛੇ ਆਉਣ ਲੱਗ ਜਾਂਦੀ ਆ, ਦਾਸੀ ਬਣ ਜਾਂਦੀ ਆ।
ਹੂੰ
ਥੋੜਾ ਸੁਧਾਰ ਕਰਨ ਦਾ ਯਤਨ ਕਰਨਾ ਪੈਂਦਾ। ਕੋਈ ਵੀ ਰਾਗੀ ਸਿੰਘ ਆਪਣੇ ਬੱਚੇ ਨੂੰ ਰਾਗੀ ਬਣਾਉਣਾ ਨਹੀਂ ਮੰਨਦਾ, ਕੋਈ ਗ੍ਰੰਥੀ ਸਿੰਘ ਆਪਣੇ ਬੱਚੇ ਨੂੰ ਗ੍ਰੰਥੀ ਬਣਾਉਣਾ ਨਹੀਂ ਮੰਨਦਾ। ਅਖੰਡ ਪਾਠ ਸਾਹਿਬ ਦੀ ਭੇਟਾ ਇੱਕੀ ਹਜ਼ਾਰ ਰੁਪਇਆ ਹੋਵੇ ਤਾਂ ਜੋ ਜਿਹੜੇ ਕਰਨ ਆਉਣੇ ਉਹ ਖੁਸ਼ੀ ਨਾਲ ਕਰਨ।
ਹੂੰ ਹੂੰ
ਉਹ ਕਿਹੜਾ ਇਹਨਾਂ ਨੇ ਨਹੀਂ ਪੈਸੇ ਫੂਕਣੇ ਹੁੰਦੇ।
ਹੂੰ
ਹਾਂਜੀ, ਤੇ ਅਖੰਡ ਪਾਠ ਸਾਹਿਬ ਦੀ ਭੇਟਾ ਇਕੱਤੀ ਹਜ਼ਾਰ ਹੋਵੇ।
ਕੋਈ ਵੀ ਰਾਗੀ ਸਿੰਘ ਆਪਣੇ ਬੱਚੇ ਨੂੰ ਰਾਗੀ ਬਣਾਉਣਾ ਨਹੀਂ ਮੰਨਦਾ, ਕੋਈ ਗ੍ਰੰਥੀ ਸਿੰਘ ਆਪਣੇ ਬੱਚੇ ਨੂੰ ਗ੍ਰੰਥੀ ਬਣਾਉਣਾ ਨਹੀਂ ਮੰਨਦਾ।
ਹੂੰ।
ਹਾਂਜੀ, ਨਵੇਂ ਕਿੱਥੋਂ ਆਉਣਗੇ? ਜੇ ਇਹਨਾਂ ਦੀ ਕਦਰ ਕਰੀ ਹੋਊਗੀ ਤਾਂ ਆਉਣਗੇ। ਕਦਰ ਅਸੀਂ ਲੋਕ ਕਰ ਨਹੀਂ ਰਹੇ, ਅਸੀਂ ਲੋਕ ਇਹਨਾਂ ਨੂੰ ਬਈ ਇਹ ਤਾਂ ਵਿਹਲੇ ਤੁਰੇ ਫਿਰਦੇ ਆ।
ਹੂੰ।
ਹਾਂਜੀ, ਤੇ ਇਸ ਕਰਕੇ ਜਿਹੜੀ ਪਾਠੀਆਂ ਦਾ ਗ੍ਰਾਫ ਆ ਉਹ ਬਹੁਤ ਨੀਵਾਂ ਜਾ ਰਿਹਾ। ਇੱਕ ਤੁਸੀਂ ਦੇਖਿਆ ਸੀ ਨਾ, ਪੰਜ ਛੇ ਸਾਲ ਦੀ ਵੀਡੀਓ ਆ,
ਬੇਟੀ ਬੱਚੀ ਰੋ ਰਹੀ ਹੈ।
ਨਹੀਂ ਨਹੀਂ ਉਹ ਖੋਸੇ ਹੋ ਰਹੀਆਂ ਕੋਈ, ਉਹਨਾਂ ਨੇ ਗ੍ਰੰਥੀ ਸਿੰਘ ਕੁੱਟੇ ਸੀਗੇ।
ਹੂੰ। ਹੂੰ। ਅੱਛਾ। ਹੂੰ।
ਉਹਨਾਂ ਦਾ ਕਾਰਨ ਕੀ ਸੀ? ਕਹਿੰਦੇ ਨੇ ਜਠੇਰਿਆਂ ਤੇ ਪਾਠ ਕੀਤਾ ਹੈ। ਭਾਈ ਤੁਸੀਂ ਇਹਨਾਂ ਨੂੰ ਪੱਕੀਆਂ ਨੌਕਰੀਆਂ ਦੇ ਦਿਓ, ਇਹਨਾਂ ਨੂੰ ਨੌਕਰੀਆਂ ਪੱਕੀਆਂ ਦੇ ਦਿਓ, ਸ਼੍ਰੋਮਣੀ ਕਮੇਟੀ ਇਹਨਾਂ ਨੂੰ ਸੰਘੇਲ ਲਵੇ।
ਹੂੰ। ਹੂੰ।
ਹਾਂਜੀ, ਸ਼੍ਰੋਮਣੀ ਕਮੇਟੀ ਇਹਨਾਂ ਨੂੰ ਪੱਕੀ ਤਨਖਾਹ ਲਾ ਦੇਵੇ। ਇਹ ਕਾਹਨੂੰ ਜਾਣ?
ਹੂੰ।
ਨਾ ਇਹ ਪੀਰਾਂ ਤੇ ਜਾਣ, ਨਾ ਇਹ ਜਠੇਰਿਆਂ ਤੇ ਜਾਣ, ਨਾ ਕਿਤੇ ਹੋਰ ਪਾਸੇ ਜਾਣ।
ਹੂੰ।
ਇਹ ਜਦੋਂ ਘਰੋਂ ਇਹ ਢਿੱਡ ਤਾਂ ਮੰਗਣ ਨੂੰ, ਖਾਣ ਨੂੰ ਮੰਗਦਾ ਨਾ ਕੁਛ, ਜਿਹੜੇ ਘਰ 'ਚ ਬੱਚੇ ਆ ਉਹ ਤਾਂ ਖਾਣ ਨੂੰ ਮੰਗਦੇ ਆ ਨਾ ਕੁਛ। ਜਦੋਂ ਪਾਠੀਆਂ ਦੀ ਬੇਕਦਰੀ ਆ, ਸਾਰੇ ਪਾਸੇ ਗੁਰੂ ਕੇ ਵਜ਼ੀਰਾਂ ਦੀ ਬੇਕਦਰੀ ਆ, ਇੱਕ ਪਾਸੇ ਉਹਦੀ ਮਹਿਮਾ ਕਰਨਗੇ ਵੀ ਬਾਬੇ ਬੁੱਢੇ ਸਾਹਿਬ ਦੇ ਦਰਜੇ ਤੇ ਬੈਠੇ ਆ।
ਹੂੰ। ਹੂੰ।
ਯਾਰ ਬਾਬਾ ਬੁੱਢਾ ਸਾਹਿਬ ਪੂਰਨ ਬ੍ਰਹਮ ਗਿਆਨੀ।
ਹੂੰ।
ਹਾਂਜੀ, ਤੁਸੀਂ ਇੱਕ ਤਾਂ ਉਹਨਾਂ ਦੀ ਗੁਰ ਇਹ ਕਹਿ ਲਓ ਵੀ ਉਹਨਾਂ ਦੇ ਬਰਾਬਰ ਦਾ ਹੱਕ ਦਿੰਦੇ ਆ, ਇੱਕ ਪਾਸੇ ਤੁਸੀਂ ਉਹਨਾਂ ਨੂੰ ਐਂ ਕਹਿ ਲਓ ਵੀ ਤੁਸੀਂ ਉਹਨਾਂ ਨੂੰ ਭੇਟਾ ਦੇਣ ਲੱਗੇ ਵੈਸੇ ਲੋਕ ਕਰੋ ਨੇ।
ਹੂੰ।
ਇਸ ਕਰਕੇ ਪਾਠੀਆਂ ਦੇ ਹਾਲਾਤ ਆ ਜਿਹੜੇ ਅੱਜ ਬੜੇ ਮਾੜੇ ਹਾਲਾਤ ਆ।
ਇਕੱਠੇ ਹੋ ਕੇ ਹੰਬਲਾ ਮਾਰਨਾ ਪੈਣਾ।
ਬਾਬਾ ਜੀ, ਕੁਛ ਆਦਤਾਂ ਪਾਠੀਆਂ ਨੂੰ ਵੀ ਸੁਧਾਰਨੀਆਂ ਪੈਣਗੀਆਂ, ਕੁਛ ਕੰਮ ਸੁਧਾਰਨੇ ਪੈਣਗੇ, ਆਪਣਾ ਜੀਵਨ ਤਾਂ ਚੱਕਣਾ ਪਊਗਾ।
ਹੂੰ।
ਸੌ ਗ੍ਰੰਥੀ ਸਿੰਘ ਖੜਾ ਕਰ ਲਓ, ਸੌ ਦੇ ਵਿੱਚੋਂ ਮੈਂ ਸਾਰਿਆਂ ਨੂੰ ਇਹ ਨਹੀਂ ਕਹੂੰਗਾ ਵੀ ਸਾਰੇ ਗਲਤ ਹੁੰਦੇ, ਨਹੀਂ, ਬਹੁਤ ਬੜੇ ਪਿਆਰੇ ਵੀ ਹੁੰਦੇ ਆ।
ਹੂੰ।
ਸੌ ਪਾਠੀ ਸਿੰਘ ਨੂੰ ਖੜਾ ਕਰ ਲਓ, ਸੌ ਦੇ ਵਿੱਚੋਂ ਸਾਰੇ ਕਹਿਣਗੇ ਮੈਂ ਵੀ ਡਿਊਟੀ ਲਾਉਂਦਾ, ਮੈਂ ਵੀ ਡਿਊਟੀ ਲਾਉਂਦਾ, ਮੈਂ ਵੀ ਡਿਊਟੀ ਲਾਉਂਦਾ, ਮੈਂ ਵੀ ਲਾਉਂਦਾ, ਮੈਂ ਵੀ ਲਾਉਂਦਾ, ਓਕੇ। ਪਰ ਇਹਨਾਂ ਸੌ ਵਿੱਚੋਂ ਇਹਨਾਂ ਨੂੰ ਪੁੱਛਿਆ ਜਾਵੇ ਤੁਸੀਂ ਆਪਣਾ ਨਿਤਨੇਮ ਕਿੰਨਾ ਕੁ ਕਰਦੇ ਆ? ਅਸੀਂ ਉਹ ਕਰਨਾ ਭੁੱਲ ਗਏ। ਅਸੀਂ ਪੈਸੇ ਭੇਟਾ ਲੈ ਕੇ ਬਾਣੀ ਪੜ੍ਹੀ ਆ ਨਾ, ਦੂਜੇ ਵਾਸਤੇ ਪੜ੍ਹੀ ਆ, ਅਸੀਂ ਆਪਣੇ ਵਾਸਤੇ ਥੋੜ੍ਹੀ ਪੜ੍ਹੀ ਆ।
ਹੂੰ।
ਭੇਟਾ ਲੈ ਕੇ ਬਾਣੀ ਪੜ੍ਹੀ, ਆਪਣੇ ਜੋਗਾ ਅਸੀਂ ਭੁੱਲ ਗਏ, ਕਰਨਾ ਛੱਡ ਗਏ।
ਹੂੰ।
ਜਦੋਂ ਅਸੀਂ ਆਪਣਾ ਹੀ ਕਹਿੰਦੇ ਜੀਵਨ ਸੁਧਾਰ ਲਾਂਗੇ ਤੇ ਗੁਰਬਾਣੀ ਕਹਿੰਦੀ ਆ ਵੀ ਜਿਹੜੀ ਇਹ ਮਾਇਆ ਹੈ ਇਹ ਪਿੱਛੇ ਪਿੱਛੇ ਆਉਣ ਲੱਗ ਜਾਂਦੀ ਆ, ਦਾਸੀ ਬਣ ਜਾਂਦੀ ਆ।
ਹੂੰ।
ਥੋੜਾ ਸੁਧਾਰ ਕਰਨ ਦਾ ਯਤਨ ਕਰਨਾ ਪੈਂਦਾ।